ਮਹੀਨੇ 'ਚ ਗੱਲ ਹੋਈ ਸੀਗੀ, ਉਦੋਂ ਮੈਨੂੰ ਕਹਿੰਦਾ ਭੂਆ ਜੀ, ਕਹਿੰਦਾ ਮੈਂ ਨਾ ਫੌਜ 'ਚ ਭਰਤੀ ਹੋ ਗਿਆ, ਤੇ ਮੇਰੇ ਮੁੰਡੇ ਨੂੰ ਕਹਿੰਦਾ ਕਹਿੰਦਾ ਤੂੰ ਭੂਆ ਨੂੰ ਫੋਟੋ ਨੀ ਦਿਖਾਈ ਹੋਈ? ਕਹਿੰਦਾ, ਮੈਂ ਕਿਹਾ ਮੈਂ ਤਾਂ ਦਿਖਾਈ ਨਹੀਂ ਜੋ ਗੋਰੇ ਨੇ ਫੋਟੋ। ਕਹਿੰਦਾ ਤੂੰ ਐਂ ਕਰ, ਕਹਿੰਦਾ ਭੂਆ ਨੂੰ ਫੋਟੋ ਦਿਖਾ ਮੇਰੀ, ਕਹਿੰਦਾ ਮੈਂ ਫੌਜ 'ਚ ਭਰਤੀ ਹੋਇਆ। ਮੈਨੂੰ ਬੜਾ ਚਾਅ ਚੜ੍ਹਿਆ ਵੀਰੇ।
ਘੱਟੋ ਘੱਟ ਦਸ ਮਹੀਨੇ ਹੋ ਗਏ, ਗਿਆਰਾਂ ਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਅਤੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ ਜੀ।
ਅਸੀਂ ਇਹੀ ਕਹਿੰਦੇ ਵੀ ਸਾਡਾ ਪੁੱਤ ਨਾ ਛੇਤੀ ਤੋਂ ਛੇਤੀ ਘਰੇ ਲਿਆ ਕੇ ਸਾਨੂੰ ਦਿਓ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕਲਿਆਣ ਦੇ ਵਿੱਚ, ਜਿੱਥੇ ਕਿ ਇੱਕ ਗਰੀਬ ਪਰਿਵਾਰ ਵੱਲੋਂ ਬਹੁਤ ਵੱਡੀਆਂ ਆਸਾਂ ਦੇ ਨਾਲ ਆਪਣੇ ਸੁਪੁੱਤਰ ਅ, ਬੁੱਧਰਾਮ ਨੂੰ ਜਿਹੜਾ ਕੀ ਆ ਅ, ਵਿਦੇਸ਼ਾਂ ਦੇ ਵਿੱਚ ਅ, ਕਰਜ਼ਾ ਚੁੱਕ ਕੇ ਭੇਜਿਆ ਗਿਆ ਸੀ, ਬਹੁਤ ਵੱਡੀ ਆਸ ਲੈ ਕੇ ਵੀ ਜਿਹੜੇ ਸਾਡੇ ਘਰ ਦੀ ਗਰੀਬੀ ਆ ਇਸ ਬੱਚੇ ਦੀ ਕਮਾਈ ਦੇ ਨਾਲ ਸੁਧਰ ਜਾਵੇਗੀ, ਸਾਡੇ ਵੀ ਚੰਗੇ ਦਿਨ ਆਉਣਗੇ। ਪਰ ਹੋਇਆ ਉਲਟ, ਇਸ ਬੱਚੇ ਦੇ ਕੁਝ ਸਮਾਂ ਬਹਿਰੀਨ ਦੇ ਵਿੱਚ ਕੰਮ ਕਰਨ ਦੇ ਬਾਵਜੂਦ ਇਸ ਨੂੰ ਉੱਥੋਂ ਦੀਆਂ ਸਰਕਾਰਾਂ ਵੱਲੋਂ ਅ, ਫੌਜ ਦੇ ਵਿੱਚ ਭਰਤੀ ਕਰ ਲਿੱਤਾ ਜਾਂਦਾ। ਪਰ ਅ, ਮਾੜੀ ਕਿਸਮਤ ਹੈ ਉਸ ਬੱਚੇ ਦੀ ਜਿਹਨੂੰ ਅਜੇ ਤੱਕ ਅ, ਟ੍ਰੇਨਿੰਗ ਸਮੇਂ ਤਾਂ ਪਰਿਵਾਰ ਦੇ ਨਾਲ ਸੰਪਰਕ ਦੇ ਵਿੱਚ ਰਿਹਾ, ਗੱਲਾਂ ਬਾਤਾਂ ਕਰਦਾ ਰਿਹਾ, ਦਿਲਾਸੇ ਦਿੰਦਾ ਰਿਹਾ ਮਾਂ-ਬਾਪ ਨੂੰ ਵੀ ਬਾਪੂ ਜੀ ਜਾਂ ਮਾਤਾ ਜੀ ਮੈਂ ਤੁਹਾਡੇ ਕੋਲੇ ਆਵਾਂਗਾ, ਤੁਹਾਡੀ ਜ਼ਿੰਦਗੀ ਸੁਧਾਰ ਦੇਵਾਂਗਾ, ਹੁਣ ਮੈਂ ਵਧੀਆ ਕੰਮ ਦੇ ਵਿੱਚ ਲੱਗ ਗਿਆ, ਮੈਨੂੰ ਇੱਥੋਂ ਦੀ ਸਰਕਾਰ ਨੇ ਭਰਤੀ ਕਰ ਲਿੱਤਾ ਗਿਆ। ਇੱਥੋਂ ਦੀ ਸਰਕਾਰਾਂ ਦੀਆਂ ਭਰਤੀ ਹੋਣ ਤੋਂ ਬਾਅਦ ਇੱਕ ਤਨਖਾਹ ਵੀ ਪਰਿਵਾਰ ਵੱਲੋਂ ਦੱਸਣ ਮੁਤਾਬਕ ਭੇਜੀ ਗਈ ਆ। ਪਰ ਉਸ ਤੋਂ ਬਾਅਦ ਉਸ ਨੇ ਪਰਿਵਾਰ ਨਾਲ ਸੰਪਰਕ ਦੇ ਵਿੱਚ ਦੱਸਿਆ ਵੀ ਮੈਂ ਪੰਦਰਾਂ ਦਿਨ ਦੀ ਟ੍ਰੇਨਿੰਗ ਤੇ ਬਾਹਰ ਜਾ ਰਿਹਾ, ਮੈਨੂੰ ਬਾਹਰ ਭੇਜ ਰਹੇ ਨੇ, ਉਸ ਤੋਂ ਬਾਅਦ ਮੁੜ ਕੇ ਆ ਕੇ ਮੈਂ ਆਪਣੀ ਨਿਰੰਤਰ ਡਿਊਟੀ ਨਿਭਾਵਾਂਗਾ ਔਰ ਜਿਹੜੀ ਬਣਦੀ ਤਨਖਾਹ ਤੁਹਾਨੂੰ ਮੈਂ ਪਾਉਂਦਾ ਰਵਾਂਗਾ। ਪਰ ਅਫਸੋਸ ਦੀ ਗੱਲ ਕਿ ਤਨਖਾਹ ਤਾਂ ਕੀ ਪਾਉਣੀ ਸੀ, ਇੱਕ ਸਾਲ ਤੋਂ ਉਸ ਬੱਚੇ ਦਾ ਪਰਿਵਾਰ ਦੇ ਨਾਲ ਕੋਈ ਸੰਪਰਕ ਨਹੀਂ ਹੋਇਆ, ਨਾ ਹੀ ਕਿਸੇ ਕਿਸਮ ਦੀ ਕੋਈ ਜਾਣਕਾਰੀ ਮਿਲੀ ਐਮਬੈਸੀ ਵੱਲੋਂ ਜਾਂ ਸਾਡੇ ਪੰਜਾਬ ਦੇ ਮੰਤਰੀਆਂ ਵੱਲੋਂ। ਇੱਕ ਆਸ ਲਈ ਬੈਠੇ ਸਾਡੇ ਸਰਕਾਰਾਂ ਤੋਂ ਗੱਲ ਕਰਵਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਦਾ ਇਸ ਸੰਬੰਧ ਦੇ ਵਿੱਚ ਕੀ ਕਹਿਣਾ। ਭੈਣ ਜੀ, ਕੀ ਨਾਮ ਜੀ ਆਪਣਾ?
ਸਰਜੀਤ ਕੌਰ ਆ ਵੀਰ ਜੀ।
ਅਹ ਜਿਹੜਾ ਬੁੱਧਰਾਮ ਹੈ, ਇਹ ਆਪਣਾ ਕੀ ਲੱਗਦਾ?
ਭਤੀਜਾ ਵੀਰ ਜੀ।
ਅਹ ਇਹ ਬਾਹਰ ਗਿਆ ਸੀ ਵਿਦੇਸ਼ ਦੇ ਵਿੱਚ ਕਮਾਈ ਕਰਨ ਵਾਸਤੇ, ਮੁੜ ਕੇ ਵਾਪਸ ਸੰਪਰਕ ਟੁੱਟ ਗਿਆ ਇਹਦੇ ਨਾਲੋਂ, ਕਿਵੇਂ ਦਾ ਮਹਿਸੂਸ ਕਰਦੇ ਹੋ?
ਵੀਰ ਜੀ ਮੇਰੇ ਨਾਲ ਤਾਂ ਥੋੜ੍ਹਾ ਇੱਕ ਮਹੀਨੇ 'ਚ ਗੱਲ ਹੋਈ ਸੀਗੀ, ਉਦੋਂ ਮੈਨੂੰ ਕਹਿੰਦਾ ਭੂਆ ਜੀ, ਕਹਿੰਦਾ ਮੈਂ ਨਾ ਫੌਜ 'ਚ ਭਰਤੀ ਹੋ ਗਿਆ, ਤੇ ਮੇਰੇ ਮੁੰਡੇ ਨੂੰ ਕਹਿੰਦਾ ਕਹਿੰਦਾ ਤੂੰ ਭੂਆ ਨੂੰ ਫੋਟੋ ਨੀ ਦਿਖਾਈ ਹੋਈ? ਕਹਿੰਦਾ, ਮੈਂ ਕਿਹਾ ਮੈਂ ਤਾਂ ਦਿਖਾਈ ਨਹੀਂ ਜੋ ਗੋਰੇ ਨੇ ਫੋਟੋ। ਕਹਿੰਦਾ ਤੂੰ ਐਂ ਕਰ, ਕਹਿੰਦਾ ਭੂਆ ਨੂੰ ਫੋਟੋ ਦਿਖਾ ਮੇਰੀ, ਕਹਿੰਦਾ ਮੈਂ ਫੌਜ 'ਚ ਭਰਤੀ ਹੋਇਆ। ਮੈਨੂੰ ਬੜਾ ਚਾਅ ਚੜ੍ਹਿਆ ਵੀਰੇ। ਉਹ ਤੋਂ ਬਾਅਦ ਫਿਰ ਮੈਨੂੰ ਨੇ ਜਦੋਂ ਸੈਲਰੀ ਮਿਲੀ, ਮੈਨੂੰ ਉਦੋਂ ਫੋਨ ਕੀਤਾ, ਕਹਿੰਦਾ ਭੂਆ ਮੈਨੂੰ ਨਾ ਮੈਨੂੰ ਸੈਲਰੀ ਮਿਲੀ ਡੇਢ ਲੱਖ ਰੁਪਈਆ, ਤੇ ਮੈਂ ਕਿਹਾ ਗੋਰੇ ਵਧਾਈਆਂ ਤੈਨੂੰ। ਕਹਿੰਦਾ ਭੂਆ ਵੀ ਕੀ ਲੈਣਾ ਤੈਂ ਪਾਰਟੀ? ਮੈਂ ਕਿਹਾ ਕੋਈ ਨਾ ਪੁੱਤ ਤੂੰ ਪੈਸੇ ਲਾ ਲੂ ਲੈ ਪਹਿਲਾਂ। ਮੈਂ ਕਿਹਾ ਕੋਈ ਨਾ ਪਾਰਟੀ ਮੈਂ ਬਾਅਦ 'ਚ ਲੈ ਲੂੰਗੀ। ਬਸ ਉਦੋਂ ਵੀਰੇ ਮੇਰੀ ਗੱਲ ਹੋਈ ਆ, ਮੁੜ ਕੇ ਨਹੀਂ ਹੋਈ।
ਕਿਵੇਂ ਦਾ ਮਹਿਸੂਸ ਕਰਦੇ ਹੋ ਦੇਖ ਇੱਕ ਭੂਆ ਨੂੰ ਜਿਹੜਾ ਭਤੀਜਾ ਹੈਗਾ, ਜਿ- ਜਿਵੇਂ ਸਿਆ- ਆਪਾਂ ਸਿਆਣੇ ਕਹਿੰਦੇ ਨੇ ਵੀ ਵਿਆਜ ਮੂਲ ਦੇ ਨਾਲੋਂ ਵਿਆਜ ਪੈਰਾ ਹੁੰਦਾ। ਦੇਖੋ ਭੈਣ ਜੀ, ਭਾਵੁਕ ਤਾਂ ਹੁਣ ਉਹ ਬਹੁਤ ਵੱਡੇ ਦੁੱਖ ਦੀ ਗੱਲ ਆ ਗਈ ਅ, ਵੀ ਜਿਹੜਾ ਸਰਕਾਰਾਂ ਵੱਲੋਂ ਆਪਣੇ ਬੱਚੇ ਦਾ ਅੱਜ ਤੱਕ ਕੋਈ ਸੁੱਖ ਨਹੀਂ ਮਿਲਿਆ ਹੈਗੀ। ਕਿਵੇਂ ਦਾ ਮਹਿਸੂਸ ਕਰਦੇ ਹੋ, ਕੀ ਮੰਗ ਸਰਕਾਰਾਂ ਤੋਂ ਕਰੋਗੇ?
ਵੀਰ ਜੀ ਸਾਨੂੰ ਮੁੰਡਾ ਘਰੇ ਆਉਣਾ ਚਾਹੀਦਾ, ਇਹੀ ਮੰਗ ਆ ਸਾਡੀ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਆ ਜੀ।
ਇਹ ਪੂਰਾ ਮਾਮਲਾ ਕੀ ਹੈ ਜੀ ਇਹ?
ਪੂਰਾ ਮਾਮਲਾ ਆਇਆ ਜੀ, ਸਾਡਾ ਬੇਟਾ ਜੀ ਰਸੀਆ ਦੇ ਵਿੱਚ ਟੂ ਟੂਰਿਸਟ ਵੀਜ਼ੇ 'ਤੇ ਤਿੰਨ ਮਹੀਨੇ ਲਈ ਗਿਆ ਸੀਗਾ ਜੀ।
ਠੀਕ ਹੈ, ਕਿ- ਕਿਹੜੇ ਸੰਨ 'ਚ ਗਿਆ ਸੀ ਇਹ?
ਤੇਈ ਜੀ।
ਤੇਈ ਦੋ ਹਜ਼ਾਰ ਤੇਈ 'ਚ ਜੀ।
ਦੋ ਹਜ਼ਾਰ ਠੀਕ ਹੈ ਜੀ।
ਹਾਂਜੀ।
ਤੇ ਫਿਰ ਉਦੋਂ ਬਾਅਦ ਚ ਵਾਪਸ ਨਹੀਂ ਆਇਆ ਜਾਂ ਕੀ ਗੱਲਬਾਤ ਹੋਈ?
ਨਹੀਂ, ਵਾਪਸ ਨਹੀਂ ਆਇਆ ਜੀ। ਅਤੇ ਉੱਥੇ ਜਾ ਕੇ ਜੀ ਫੌਜ ਦੇ ਵਿੱਚ ਕੁਛ ਮੁੰਡਿਆਂ ਨੇ ਜਾਂ ਏਜੰਟਾਂ ਦੇ ਨਾਲ ਮਿਲ ਕੇ ਜੀ ਉਹਨਾਂ ਨੂੰ ਫੌਜ ਦੇ ਵਿੱਚ ਭਰਤੀ ਕਰ ਰੱਖਿਆ ਗਿਆ ਜੀ।
ਠੀਕ ਹੈ।
ਅਤੇ ਤਿੰਨ ਮਹੀਨੇ ਸਾਡੇ ਨਾਲ ਜੀ ਉਹਨਾਂ ਦੀ ਗੱਲਬਾਤ ਹੁੰਦੀ ਰਹੀ ਆ ਅਤੇ ਇੱਕ ਤਨਖਾਹ ਵੀ ਭੇਜੀ। ਤਿੰਨ ਮਹੀਨਿਆਂ ਤੋਂ ਬਾਅਦ ਉਹਨਾਂ ਨੇ ਜਦੋਂ ਬੋਲਿਆ ਵੀ ਡੈਡੀ ਜੀ ਅਸੀਂ ਪੰਦਰਾਂ ਦਿਨ ਲਈ ਸਾਨੂੰ ਗਾਹਾਂ ਕਿਤੇ ਲਿਜਾ ਰਹੇ ਨੇ, ਵੀ ਉਦੋਂ ਬਾਅਦ ਅਸੀਂ ਪੰਦਰਾਂ ਦਿਨ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ ਜੀ। ਪੰਦਰਾਂ ਦੀ ਬਜਾਏ ਜੀ ਹੁਣ ਘੱਟੋ ਘੱਟ ਦਸ ਮਹੀਨੇ ਹੋ ਗਏ, ਗਿਆਰਾਂ ਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਅਤੇ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ ਜੀ। ਉਹਦੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਕਿ ਸਾਡੇ ਬੱਚੇ ਦੀ ਪੜਤਾਲ ਕਰਕੇ ਜਲਦੀ ਤੋਂ ਜਲਦੀ ਸਾਨੂੰ ਬੱਚਾ ਸਾਡੇ ਕੋਲੇ ਮਿਲਣਾ ਚਾਹੀਦਾ ਸੀ।
ਬਾਪੂ ਜੀ, ਰਸੀਆ ਦੇ ਵਿੱਚ ਫਿਰ ਜਿਹੜਾ ਬੇਟੇ ਨੇ ਪਹਿਲਾਂ ਕਿੰਨਾ ਚਿਰ ਕੰਮ ਕੀਤਾ ਰਸੀਆ ਦੇ ਵਿੱਚ ਰਹਿ ਕੇ?
ਰਸੀਆ ਦੇ ਵਿੱਚ ਤਾਂ ਜੀ ਜਦੋਂ ਤੇ ਗਏ ਨੇ ਮੰਨ ਲਓ ਤੇ ਇੱਕ ਸਾਲ ਤੋਂ ਉੱਪਰ ਹੋ ਗਿਆ ਜੀ ਹੁਣ ਦੋ ਮਹੀਨੇ।
ਅੱਛਾ, ਉਸ ਟਾਈਮ ਰਸੀਆ ਦੇ ਵਿੱਚ ਸੀਗੇ, ਉੱਥੇ ਬਹਿ ਕੇ ਇੱਕ ਸਾਲ ਉਹਨਾਂ ਨੇ ਰਸੀਆ 'ਚ ਕੰਮ ਕੀਤਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਰਸੀਆ ਤੇ ਕੰਮ ਕਰਨ ਤੋਂ ਬਾਅਦ ਅ, ਅੱਗੇ ਕਿੱਥੇ ਜਿਹੜਾ ਉਹਨਾਂ ਨੂੰ ਭੇਜ ਦਿੱਤਾ ਗਿਆ ਹੈਗਾ, ਅ, ਕਿਹਨਾਂ ਵੱਲੋਂ ਭੇਜਿਆ ਗਿਆ?
ਅੱਛਾ, ਉੱਥੇ ਦੀ ਸਰਕਾਰ ਫੌਜ ਵੱਲੋਂ ਹੀ ਭੇਜਿਆ ਗਿਆ ਜੀ।
ਹਾਂਜੀ।
ਹਾਂਜੀ, ਅਤੇ ਫੌਜ ਫੌਜ ਨੇ ਭੇਜਿਆ ਜੀ ਉੱਥੋਂ ਤਿੰਨ ਮਹੀਨੇ ਟਰੇ ਆਖਰੀ ਵਾਰ ਇਹੀ ਗੱਲ ਹੋਈ ਹੈ ਜੀ, ਡੈਡੀ ਕਹਿੰਦਾ ਵੀ ਅਸੀਂ ਸਾਨੂੰ ਪੰਦਰਾਂ ਦਿਨ ਲਈ ਗਾਹਾਂ ਬੁਲਾ ਰਹੇ ਨੇ ਜੀ, ਪੰਦਰਾਂ ਦਿਨ ਤੋਂ ਬਾਅਦ ਵੀ ਤੁਹਾਡੇ ਨਾਲ ਗੱਲ ਕਰਾਂਗੇ।
ਆਖ- ਆਖਰੀ ਵਾਰ ਫਿਰ ਕੀ ਗੱਲ ਹੋਈ ਸੀ ਜੀ ਉਹਨਾਂ ਨਾਲ? ਹੂੰ।
ਇੱਕ ਸਾਨੂੰ ਪਹਿਲਾਂ ਪੇਮੈਂਟ ਭੇਜੀ ਸੀਗੀ ਜੀ ਤਨਖਾਹ, ਦੂਸਰੀ ਤਨਖਾਹ ਕਹਿੰਦਾ ਵੀ ਡੈਡੀ ਆ ਕੇ ਭੇਜੂ ਮੈਂ। ਪੰਦਰਾਂ ਦੀ ਬਜਾਏ ਜੀ ਹੁਣ ਦਸ ਗਿਆਰਾਂ ਮਹੀਨੇ ਹੋ ਗਏ, ਸਾਡੀ ਕੋਈ ਗੱਲਬਾਤ ਨਹੀਂ ਹੋ ਰਹੀ ਅਤੇ ਨਾ ਸਾਡੇ ਘਰ ਦੀ ਬਹੁਤ ਪੈਸਾ ਸਾਰਾ ਕਰਜ਼ਾ ਚੱਕ ਕੇ ਜੀ ਅਤੇ ਖਰਚਾ ਕਰਿਆ ਸਾਰਾ ਅਸੀਂ।
ਨਹੀਂ, ਉੱਥੋਂ ਫਿਰ ਜਿਵੇਂ ਉੱਥੇ ਪਹੁੰਚਿਆ ਕਿ ਕਦੇ ਕੋਈ ਇੱਦਾਂ ਦੀ ਘਟਨਾ ਆਈ ਹੋਵੇ ਵੀ ਤਸ਼ੱਦਦ ਕੀਤਾ ਜਾ ਰਿਹਾ ਜਾਂ ਦੁਖੀ ਆ, ਕਦੇ ਕੋਈ ਇੱਦਾਂ ਦੀ ਗੱਲ ਹੋਈ?
ਨਾ ਜੀ, ਸਾਨੂੰ ਦੱਸਿਆ ਹੀ ਨਹੀਂ ਜੀ।
ਨਹੀਂ ਨਹੀਂ ਉੱਦਾਂ ਦੀ ਕੋਈ ਸਾਨੂੰ ਦੱਸਿਆ ਨਹੀਂ ਉਹਨੇ। ਇੱਦਾਂ ਸਾਨੂੰ ਵਧੀਆ ਸ- ਦੱਸਦਾ ਰਿਹਾ ਜੀ ਵਧੀਆ। ਉਹਦਾ ਪਹਿਲਾਂ ਇੱਕ ਵਾਰੀ ਉਹਦੇ ਮਾੜਾ ਜਿਹਾ ਇੱਥੇ ਟ੍ਰੇਨਿੰਗ ਦੇ ਵਿੱਚ ਹਰਾ ਉਹ ਲੱਗ ਗਿਆ ਸੀਗਾ ਜੀ ਦਾਣਾ ਪੈਰ 'ਤੇ। ਉਹਨੇ ਸਾਨੂੰ ਦੱਸਦਾ ਸੀ ਡੈਡੀ ਵੀ ਇੱਧਰ ਸਹੂਲਤਾਂ ਵੀ ਵਧੀਆ ਦਿੰਦੇ ਨੇਗੇ, ਅਤੇ ਉਹਨੂੰ ਦਾਖਲ ਵੀ ਰੱਖਿਆ ਜੀ ਕਈ ਦਿਨ ਅਤੇ
ਯਾਨੀ ਤੁਹਾਡਾ ਕਹਿਣ ਦਾ ਭਾਵ ਹੈ ਵੀ ਜਦੋਂ ਉਹਨਾਂ ਨੇ ਉੱਧਰਲੀ ਫੌਜ ਦੇ ਵਿੱਚ ਭਰਤੀ ਕਰ ਦਿੱਤਾ ਗਿਆ, ਉਸ ਤੋਂ ਬਾਅਦ ਤੁਹਾਡੇ ਸੰਪਰਕ 'ਚ ਰਿਹਾ, ਤੁਹਾਨੂੰ ਸ- ਆਪਦੀ ਗੱਲਬਾਤ ਦੱਸਦਾ ਰਿਹਾ ਵੀ ਕਿਹੋ ਜਿਹੇ ਹਾਲਾਤ।
ਹਾਂ ਹਾਂਜੀ ਹਾਂ, ਵਧੀਆ ਦੱਸਦਾ ਰਿਹਾ ਜੀ।
ਤੇ ਇੱਧਰ ਫਿਰ ਵਿਦੇਸ਼ ਮੰਤਰੀ ਜਾਂ ਕਿਸੇ ਹੋਰ ਨਾਲ ਤੁਹਾਡੀ ਕਦੇ ਕੋਈ ਗੱਲ ਨਹੀਂ ਵਿਦੇਸ਼?
ਨਹੀਂ ਜੀ, ਅਸੀਂ ਆਪਣਾ ਇੱਕ ਤਾਂ ਆਪਣੇ ਸੰਤ ਸੀਚੇਵਾਲ ਨੂੰ ਜੀ ਬੇਨਤੀ ਕਰੀ ਆ ਅਤੇ ਇੱਕ ਚੰਡੀਗੜ੍ਹ ਮੈਡਮ ਜੀ ਆ ਅਤੇ ਉਹਨਾਂ ਨੂੰ ਕਰੀ ਆ ਜੀ।
ਜੀ।
ਆਪਣਾ ਮੀਤ ਹੇਅਰ ਕੋਲ ਵੀ ਅਸੀਂ ਗਏ ਸੀਗੇ ਜੀ ਅਤੇ ਅਤੇ ਬਾਕੀ ਡੀ ਸੀ ਸਾਹਿਬ ਆਪਣੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ ਜੀ, ਬਹੁਤ ਉਹਨਾਂ ਨੇ ਭੱਜ ਨੱਠ ਕਰਾਉਂਦੇ ਜੀ ਸਾਡੀ, ਮਹਿਕਮੇ 'ਤੇ ਵੀ ਸਖਤਾਈ ਵਰਤਦੇ ਆ ਜਿਵੇਂ ਜਿਵੇਂ ਵੀ ਲੋੜ ਆ।
ਜੀ।
ਕਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੀ ਮਦਦ ਠੋਕ ਕੇ ਕਰਾਂਗੇ, ਤੁਹਾਨੂੰ ਜਿਹੜਾ ਬੇਟਾ ਹੈਗਾ ਅਸੀਂ ਲੱਭ ਕੇ ਦੇਵਾਂਗੇ ਜਿੱਥੇ ਵੀ ਜਿਸ ਹਾਲਾਤ 'ਚ ਵੀ?
ਨਾ ਜੀ ਨਾ।
ਨਹੀਂ ਜੀ, ਕਦੇ ਨਹੀਂ ਕਿਹਾ।
ਨਹੀਂ ਜੀ ਨਹੀਂ, ਇੱਦਾਂ ਕੋਈ ਗੱਲਬਾਤ ਨਹੀਂ ਹੋ ਰਹੀ ਜੀ। ਅਤੇ ਅਸੀਂ ਮੈਸੀ ਵਾਲਿਆਂ ਨਾਲ ਵੀ ਸਾਡੇ ਗੱਲ ਹੁੰਦੀ ਹੈ ਜੀ, ਉਹ ਵੀ ਕਹਿੰਦੇ ਆ ਜੀ ਕਿ ਹਜੇ ਸਾਡੇ ਕੋਈ ਸਾਡੀ ਪੜਤਾਲ ਦੇ ਵਿੱਚ ਨਹੀਂ ਗੱਲ ਹੈਗੀ, ਵੀ ਜਦੋਂ ਵੀ ਜੇ ਕੋਈ ਕਿਸੇ ਦਾ ਨਫਾ ਨੁਕਸਾਨ ਵੀ ਹੁੰਦਾ ਬੱਚੇ ਦਾ, ਵੀ ਅਸੀਂ ਫੌਰਨ ਉਹਨਾਂ ਦੇ ਘਰੇ ਸੁਨੇਹਾ ਲਾ ਦਿੰਦੇ ਹਾਂ ਵਾਪਸ। ਇੱਦਾਂ ਵੀ ਕਹਿੰਦੇ ਕੋਈ ਗੱਲਬਾਤ ਨਹੀਂ ਹੈਗੀ, ਨਾ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ।
ਕਿੰਨਾ ਖਰਚਾ ਕਰਕੇ ਉਸ ਟਾਈਮ ਦੇ ਵਿੱਚ ਤੁਸੀਂ ਜਿਹੜਾ ਬਹਿਰੀਨ ਦੇ ਵਿੱਚ ਭੇਜਿਆ ਸੀਗਾ, ਉਹ ਪੈਸੇ ਕਿਵੇਂ ਕਿਵੇਂ ਰੇਜ਼ ਕਰਕੇ ਭੇਜੇ ਉਹਨੂੰ?
ਪੰਜ ਲੱਖ ਲੱਗ ਗਏ।
ਪੰਜ ਲੱਖ ਰੁਪਈਆ ਸੀਗਾ ਜੀ ਸਾਡਾ ਖਰਚਾ ਜਿਹੜਾ ਹੋਇਆ ਬਾਕੀ।
ਠੀਕ ਹੈ। ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ?
ਹੂੰ।
ਅਸੀਂ ਤਾਂ ਇੱਕ ਨਹੀਂ ਕਹਿੰਦੇ ਜੀ ਵੀ ਸਾਡਾ ਦੇਖ ਮੁੰਡਾ ਪਹਿਲਾਂ ਤਾਂ ਵਧੀਆ ਗੱਲ ਕਰਦਾ ਸੀ, ਤਿੰਨ ਮਹੀਨੇ ਸਾਡੇ ਨਾਲ ਵਧੀਆ ਗੱਲ ਕਰੀ, ਪਰ ਸਾਨੂੰ ਉਹਨੇ ਆਪਣੇ ਢਿੱਡ ਦਾ ਭੇਤ ਨਹੀਂ ਦਿੱਤਾ ਜਾਂਦਾ
ਹਾਂਜੀ
ਅੱਛਾ,
ਹਾਂਜੀ
ਵੀ ਕਿਵੇਂ ਕੁਛ ਕਹਿੰਦੇ ਨੇ ਕਿਵੇਂ।
ਠੀਕ ਹੈ।
ਤੇ ਵਧੀਆ ਗੱਲਬਾਤ ਕਰ, ਕਹਿੰਦਾ ਮੈਂ ਆਊਂ, ਕੋਈ ਨਾ ਮੈਂ ਤੁਹਾਡਾ ਸਾਰਾ ਕੁਛ ਕਰੂੰਗਾ, ਆਊਂਗਾ ਜਦੋਂ।
ਅਕਸਰ ਬੱਚੇ ਮਾਤਾ ਨਾਲ ਜ਼ਿਆਦਾ ਗੱਲਾਂ ਸਾਂਝੀਆਂ ਕਰਦੇ ਨੇ, ਕਦੇ ਉਹਨੇ ਇਹ ਨਹੀਂ ਦੱਸਿਆ ਹੈਗਾ ਵੀ ਮੈਂ ਇੱਥੇ ਦੁਖੀ ਆ ਜਾਂ ਖੁਸ਼ੀ ਆ, ਕਿਸੇ ਕਿਸਮ ਦੀ ਕੋਈ ਦਿੱਕਤ ਹੈਗੀ ਮੈਨੂੰ?
ਹਾਂ ਹਾਂ। ਨਾ ਨਾ ਜੀ ਨਾ, ਮੈਨੂੰ ਤਾਂ ਆਪ ਨਹੀਂ ਦੱਸਿਆ ਤੇ ਉਹਨੇ ਵੀ ਆਹ ਮੇਰੇ ਕੁਛ ਲੱਗਿਆ ਲੱਤ ਲੁੱਤ ਤੇ।
ਹਾਂਜੀ ਹਾਂਜੀ।
ਨਾ ਨਾ, ਮੈਨੂੰ ਨੀ ਉਹਨੇ ਦੱਸਿਆ ਕਹਿੰਦਾ ਨਾ, ਮੈਨੂੰ ਤਾਂ ਇਹੋ ਜਿਹੀ ਗੱਲ ਕਦੇ ਦੱਸਦਾ ਹੀ ਨਹੀਂ ਸੀ ਉਹ ਐਵੇਂ।
ਕੀ ਕਹਿੰਦਾ ਸੀ ਵੀ ਕਿੰਨੇ ਸਮੇਂ ਬਾਅਦ ਮੈਂ ਜਿਹੜਾ ਪੰਜਾਬ ਵਤਨ ਵਤਨ ਪਰਤਾਂਗਾ, ਤੁਹਾਡੀ ਜਿਹੜੀ ਮੈਂ ਆ ਕੇ ਤੁਹਾਡੇ ਦੇ ਵਿੱਚ ਆਪਣੇ ਮਨ ਦੇ ਚਾਅ ਪੂਰੇ ਕਰਾਂਗਾ?
ਹਾਂ ਹਾਂ। ਆਹ ਕਹਿੰਦੇ ਬਸ ਮੈਂ ਸਾਲ ਵਿੱਚ ਆਊਂਗਾ, ਬਸ ਮੇਰਾ ਸਾਲ ਦਾ ਹੀ ਉਹ ਆ ਨਾ, ਫਿਰ ਮੈਂ ਆਊਂਗਾ, ਮੇਰਾ ਜੀ ਕਰੂ ਮੈਂ ਜਾਊਂਗਾ, ਜੀ ਕਰੂ ਨਹੀਂ ਜਾਊਂਗਾ।
ਅੱਛਾ ਜੀ। ਹਾਂਜੀ। ਕੀ ਨਾਂ ਸੀ ਇਸ ਬੇਟੇ ਦਾ, ਨਾਂ ਕੀ ਸੀ ਇਹਦਾ?
ਬੁੱਧਰਾਮ ਸਿੰਘ ਜੀ।
ਬੁੱਧ ਰਾਮ। ਬੁੱਧ ਰਾਮ ਦਾ ਬੀਬੀ ਜੀ ਵਿਆਹ ਕੀਤਾ ਗਿਆ ਸੀ ਤੁਹਾਡੇ ਵੱਲੋਂ?
ਹਾਂਜੀ, ਚੱਲ ਇਹ ਤਾਂ ਹੁਣ ਹੋਇਆ ਤੇ ਉਹਦਾ ਉੱਥੇ ਹੋ ਗਿਆ ਸੀ ਨਾ।
ਉੱਥੇ ਬਾਹਰ ਹੀ ਹੋਇਆ ਸੀ।
ਹਾਂ
ਕੁੜੀ ਉਹ ਉੱਥੇ ਬਹਿਰੀਨ 'ਚ ਹੀ ਰਹਿੰਦੀ, ਜਿਹਨੇ ਵਿਆਹ ਕਰਾਇਆ ਸੀ?
ਹਾਂ, ਉੱਥੇ।
ਹਾਂਜੀ
ਕੀ ਉਹ ਕੁੜੀ ਨੇ ਵੀ ਭਾਲ ਕੀਤੀ ਐ ਇਸ ਬੱਚੇ ਦੀ?
ਹਾਂਜੀ, ਕਰੀਆ ਉਹਨੇ ਧੱਕਿਆ ਰੋਕ ਕੇ ਵੀ ਜਾ ਨਾ ਚੱਲ।
ਹਾਂਜੀ ਹਾਂਜੀ ਅੱਛਾ ਜੀ।
ਹਾਂ, ਉਹ ਚੱਲ ਕਹਿੰਦਾ ਵੀ ਕੋਈ ਨਾ, ਵੀ ਘਰ ਦੇ ਮਾਹੌਲ ਤੈਨੂੰ ਪਤਾ ਹੀ ਅੱਜ ਕੱਲ੍ਹ, ਵੀ ਲੋਟ ਹੋ ਜਾਣਗੇ ਚੱਲ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਕਿਹਾ ਸਾਲ ਲਾ ਆਉਣਾ ਚੱਲ, ਤਾਂ ਗਿਆ।
ਕਿਵੇਂ ਦੇਖੋ ਕਿਵੇਂ ਮਹਿਸੂਸ ਕਰਦੇ ਹੋ, ਇੱਕ ਮਾਂ ਦੇ ਜਿਹੜਾ ਜਿਗਰ ਦਾ ਟੁਕੜਾ ਦੋ ਪਲ ਵੀ ਅੱਖਾਂ ਤੋਂ ਪਰੇ ਰਹਿ ਜੇ ਤਾਂ ਬਹੁਤ ਮੁਸ਼ਕਲ ਦੀ ਗੱਲ ਹੁੰਦੀ ਆ।
ਹਾਂ। ਹਾਂਜੀ
ਹਾਂਜੀ
ਮਾਤਾ ਫੋਨ ਕਰ ਕਰਕੇ ਕਮਲਾ ਕਰ ਦਿੰਦੀ ਆ, ਪੁੱਤ ਘਰੇ ਕਦੋਂ ਆਵੇਂਗਾ?
ਹਾਂ।
ਹਾਂ।
ਤੁਹਾਡਾ ਤਾਂ ਬਹੁਤ ਵੱਡਾ ਜਿਗਰਾ, ਬਹੁਤ ਮਨ ਦੇ ਵਿੱਚ ਸਮੋਈ ਬੈਠੇ ਹੋ, ਜਿਹੜੇ ਪੁੱਤ ਨੂੰ ਤੁਸੀਂ ਸਾਲ ਹੋ ਗਿਆ ਤੇ ਦੇਖਿਆ ਤੱਕ ਨਹੀਂ ਹੈਗਾ।
ਉਹੀ ਆ ਜੀ, ਹੁਣ ਅਸੀਂ ਕੀ ਕਰੀਏ। ਹਾਂ, ਨਾ ਜੀ ਨਾ, ਗੱਲ ਵੀ ਨਹੀਂ ਹੁੰਦੀ।
ਤੇ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਵੀ ਸਾਡਾ ਪੁੱਤ ਨਾ ਛੇਤੀ ਤੋਂ ਛੇਤੀ ਘਰੇ ਲਿਆ ਕੇ ਸਾਨੂੰ ਦੇ।
ਬੱਚੇ, ਕੀ ਨਾਮ ਆ ਆਪਣਾ ਬੇਟੇ?
ਹਾਂ।
ਸੁਖਪ੍ਰੀਤ ਕੌਰ।
ਸੁਖਪ੍ਰੀਤ ਬੇਟੇ, ਜਿਹੜਾ ਇਹ ਅ, ਬੁੱਧ ਰਾਮ ਉਧਰਲੀ ਫੌਜ ਵੱਲੋਂ ਭਰਤੀ ਕੀਤਾ ਗਿਆ ਹੈਗਾ, ਅ, ਤੇ- ਤੇ ਤੁਹਾਡੇ ਵੀ ਇਹਦੇ ਨਾਲ ਗੱਲ ਹੋਈ ਹੈਗੀ ਭਰਤੀ ਹੋਣ ਸਮੇਂ?
ਹਾਂਜੀ, ਮਤਲਬ ਮੈਂ ਉਦੋਂ ਹੀ ਤਿੰਨ ਕੁ ਮਹੀਨੇ ਇਹਨਾਂ ਨੇ ਸਾਡੇ ਨਾਲ ਗੱਲ ਕਰੀ ਆ। ਜਿੱਦਣੇ ਮਤਲਬ ਇਹਨੇ ਜਾਣਾ ਸੀਗਾ, ਉਦੋਂ ਕਹਿੰਦਾ ਵੀ ਅਸੀਂ ਪੰਦਰਾਂ ਦਿਨਾਂ ਲਈ ਜਾ ਰਹੇ ਹਾਂ।
ਹੂੰ।
ਤਿੰਨ ਸਟੈਪ ਸੀ ਇਹਨਾਂ ਦੇ ਜੀ, ਪੰਦਰਾਂ ਪੰਦਰਾਂ ਜਣਿਆਂ ਦੇ ਜਾਂਦੇ ਸੀ।
ਅੱਛਾ।
ਦੋ ਵਾਪਸ ਆ ਗਏ ਸੀ, ਇਹਨਾਂ ਦਾ ਕੈਂਪ ਵਾਪਸ ਨਹੀਂ ਆਇਆ।
ਠੀਕ ਆ। ਕਿੰਨੇ ਮੁੰਡੇ ਜਿਹੜੇ ਭਰਤੀ ਕੀਤੇ ਗਏ ਸੀ ਪੰਜਾਬ ਦੇ ਉਸ ਪੁਲਿਸ ਵੱਲੋਂ?
ਉਸ ਵੱਲੋਂ ਜੀ ਸਾਨੂੰ ਇਹਨਾਂ ਨੇ ਦੱਸਿਆ ਨਹੀਂ ਹੈਗਾ।
ਹਾਂਜੀ। ਨਹੀਂ, ਤੁਸੀਂ ਕਹਿੰਦੇ ਸੀ ਵੀ ਵਿੱਚ ਪੰਜਾਬ ਦੇ ਮੁੰਡੇ ਹੋਰ ਕਈ ਹੈਗੇ ਸੀ ਨਾਲ।
ਹਾਂਜੀ, ਉਹ ਮਤਲਬ ਇਹਦਾ ਦਸ ਜਾਣੇ ਨੇ ਆਪਦੇ।
ਠੀਕ ਆ ਜੀ।
ਤੇ ਇਹ ਇਹਦੇ ਨਾਲ ਦੇ ਹੋਰ ਮੁੰਡੇ ਕਿੱਥੋਂ ਕਿੱਥੋਂ ਨੇ ਬੀਬੀ, ਉਹ ਦੱਸੋ ਤੁਸੀਂ।
ਇੱਕ ਹਰਿਆਣੇ ਦਾ ਸੀਗਾ ਜੀ, ਬਾਕੀ ਇੱਧਰ ਆਪਣੇ ਹੁਸ਼ਿਆਰਪੁਰ ਤੋਂ।
ਇੱਕ ਤਾਂ ਹੁਸ਼ਿਆਰਪੁਰ ਦਾ ਸੀ ਜੀ, ਬਾਕੀ ਨੇ ਜੀ ਜਿਹੜੇ ਚਾਰ ਪੰਜ ਅਜ਼ਮਗੜ੍ਹ ਦੇ ਨੇ।
ਅਹ ਜਿਹੜੇ ਉਹ ਮੁੰਡੇ ਨਾਲ ਭਰਤੀ ਹੋਏ ਸੀ, ਉਹ ਸਹੀ ਸਲਾਮਤ ਘਰੇ ਆ ਗਏ ਆਪਦੇ?
ਨਹੀਂ ਜੀ ਨਹੀਂ, ਕੋਈ ਵੀ ਨਹੀਂ
ਨਾ ਜੀ, ਉਹਨਾਂ ਦਾ ਕੁਛ ਨਹੀਂ ਪਤਾ ਲੱਗਦਾ ਵੀ ਇੱਦਾਂ ਹੀ ਆ।
ਉਹਨਾਂ ਦਾ ਵੀ ਨਹੀਂ ਪਤਾ ਲੱਗਦਾ ਜੀ।
ਅੱਛਾ ਜੀ।
ਮਤਲਬ ਪੂਰੇ ਗਰੁੱਪ ਦਾ ਹੀ ਨਹੀਂ ਪਤਾ ਕਿੱਥੇ ਗਿਆ।
ਆਹੀ ਉਹ ਵੀ ਪੜਤਾਲ ਕਰਦੇ ਨੇ।
ਨਾ ਜੀ ਹਾਂ,
ਹਾਂਜੀ ਹਾਂ, ਪੁੱਛਦੇ ਨੇ।
ਅੱਛਾ, ਉਧਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡਾ ਵਿਦੇਸ਼ ਮੰਤਰਾਲੇ ਦੇ ਨਾਲ ਜਿਹੜਾ ਐਮਐਸਸੀ ਦੇ ਵਿੱਚ ਸੰਪਰਕ ਹੋਇਆ, ਅਹ ਉਹਨਾਂ ਨੇ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਇਸ ਬੱਚੇ ਦੇ ਜਿਹੜਾ ਅਹ ਦੇਖਭਾਲ ਬਾਰੇ?
ਹਾਂਜੀ, ਉਹਨਾਂ ਨੇ ਤਾਂ ਜੀ ਬਸ ਇਹੀ ਕਿਹਾ ਵੀ ਪੜਤਾਲ ਕਰਦੇ ਹਾਂ, ਵੀ ਹਾਂ ਜਦੋਂ ਲੱਭ ਗਿਆ ਤਾਂ ਅਸੀਂ ਤੁਹਾਨੂੰ ਕਾਲ ਕਰ ਦਾਂਗੇ, ਪਰ ਉਹਨਾਂ ਨੇ ਦੱਸਿਆ ਹੀ ਨਹੀਂ। ਸਾਲ ਹੋ ਗਿਆ, ਹੁਣ ਤੱਕ ਸਾਡੀ ਕੋਈ ਗੱਲਬਾਤ ਨਹੀਂ ਕਰਾਈ। ਅਜੇ ਤੱਕ ਉਹਨਾਂ ਨੇ ਸਾਡੀ ਪੜਤਾਲ ਕਰੀ ਨਹੀਂ ਜੀ, ਇੱਕ ਸਾਲ ਹੋ ਗਿਆ, ਕੁਛ ਵੀ ਨਹੀਂ ਕੀਤਾ ਉਹਨਾਂ ਨੇ। ਸਾਡੀ ਸਰਕਾਰ ਕੋਈ ਨਹੀਂ ਮਦਦ ਕਰਦੀ ਜੀ।
ਕੀ ਮੰਗ? ਅੱਛਾ, ਪੰਜਾਬ ਸਰਕਾਰ ਦਾ ਕੋਈ ਮੰਤਰੀ ਇਸ
ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ ਸਰਕਾਰ ਮਾ ਪੰਜਾਬ ਪੰਜੂਬ ਵਾਲੇ ਜੀ ਕੋਈ ਨਹੀਂ ਕਰਦੇ ਜੀ, ਨਾ ਕੋਈ ਭਗਵੰਤ ਮਾਨ ਹੋਣੀ ਨੇ ਜੀ, ਨਾ ਕੋਈ ਦੂਜੇ ਨੇ ਹੋਰ ਆ ਪੀਏ ਪੂਏ ਜਿਹਨਾਂ ਨੇ, ਕਿਸੇ ਨੇ ਨਹੀਂ ਜੀ ਸਾਡੀ ਮਦਦ ਕਰੀ।
ਕਿਸੇ ਨੇ ਕਿਸੇ ਨੇ ਕਿਸੇ ਨੇ ਨਹੀਂ ਗੱਲ ਸੁਣੀ ਗਈ ਜੀ।
ਬਸ ਫੋਕੇ ਦਲਾਸੇ ਦਿੰਦੇ,
ਓਕੇ ਦਲਾਸੇ ਆ।
ਹਾਂਜੀ, ਫੋਕੇ ਦਲਾਸੇ ਨੇ ਜੀ।
ਹਾਂ,
ਕਦੇ ਘਰੇ ਆ ਕੇ ਹਾਂ ਦਾ ਨਾਰਾ ਮਾਰਾ ਵੀ ਤੁਹਾਡੇ
ਨਾ ਜੀ
ਨਾ ਜੀ ਨਾ।
ਨਾਲ?
ਨਾ ਜੀ, ਕਦੇ ਵੀ ਨਹੀਂ, ਅੱਜ ਤੱਕ ਵੀ ਨਹੀਂ ਜੀ, ਇੱਕ ਸਾਲ ਹੋ ਗਿਆ, ਹੁਣ ਤੱਕ ਜਮਾ ਹੀ ਨਹੀਂ।
ਭਗਵੰਤ ਮਾਨ ਸਰਕਾਰ ਤਾਂ ਬਹੁਤ ਦਾਅਵੇ ਕਰਦੇ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਸਾਡੇ ਗੁੰਮਰਾਹ ਹੋਏ।
ਨਾ ਜੀ, ਕੁਛ ਨਹੀਂ ਜੀ, ਤਾਂ ਬਸ ਨਾ ਜੀ ਫੋਕੀਆਂ ਫੜਾਂ ਨੇ ਜੀ, ਇੱਥੇ ਕਹਿੰਦੇ ਹਾਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਦੇ ਕੋਲੋਂ?
ਮੰਗ ਕੀ ਹੁਣ ਜੀ, ਤੁਹਾਨੂੰ ਪਤਾ ਹੀ ਹੈ, ਇਹਦੀ ਮਾਤਾ ਦਾ ਹਾਲ ਦੇਖੋ ਜੀ, ਸਾਡੀ ਦਾ ਕੀ ਹਾਲ ਚਾਲ ਹੋਇਆ ਪਿਆ, ਰੋ ਰੋ ਕੇ ਬੁਰਾ ਹਾਲ ਆ ਜੀ। ਹੁਣ ਪਿਤਾ ਗਾ, ਹੁਣ ਗੋਡਿਆਂ ਤੋਂ ਬੈਠਾ ਗਾ ਜੀ, ਤੁਰਿਆ ਜਾਂਦਾ ਨਹੀਂ ਹੈਗਾ। ਹੁਣ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸਰਕਾਰ ਨੂੰ ਵੀ ਵੀ ਸਾਡਾ
ਫਿਰ ਘਰ ਦਾ ਗੁਜ਼ਾਰਾ, ਬਾ- ਬਾਪੂ ਜੀ ਬਜ਼ੁਰਗ ਹੈਗੇ ਨੇ, ਮਾਤਾ ਜੀ ਵੀ ਜਿਹੜੇ ਬਜ਼ੁਰਗ ਨੇ, ਕੰਮ ਨਹੀਂ ਕਰ ਸਕਦੇ, ਘਰ ਦਾ ਗੁਜ਼ਾਰਾ ਫਿਰ ਕਿਵੇਂ ਚੱਲਦਾ ਹੁਣ?
ਘਰ ਦਾ ਗੁਜ਼ਾਰਾ ਜੀ, ਇੱਕ ਮੇਰੇ ਘਰ ਵਾਲਾ ਹੈਗਾ ਜੀ, ਉਹ ਉੱਧਰ ਨੇ ਲਖਵੀਰ ਸਿੰਘ, ਬਸ ਉਹੀ ਇੱਕ ਜੀ ਕੰਮ 'ਤੇ ਜਾਂਦੇ ਨੇ।
ਹਾਂਜੀ,
ਇੱਕ ਇਹਨਾਂ ਦਾ ਭਰਾ ਜੀ ਹੋਰ ਆ ਜੀ, ਉਹ ਸਿੱਧਾ ਸਾਦਾ ਉਹ ਖੜ੍ਹਾ ਜੀ ਪਿੱਛੇ, ਬਸ ਉਹਦੀ ਮਰਜ਼ੀ ਨਾਲ ਜਾਂਦੇ ਨੇ ਜੀ।
ਠੀਕ ਹੈ ਜੀ।
ਬਸ ਇੱਕ ਜਣਾ ਕਮਾਉਣ ਵਾਲਾ ਜੀ, ਹੁਣ ਸਾਰਾ ਟੱਬਰ ਉਹ 'ਤੇ ਕਿਵੇਂ ਕਮਾਇਆ ਜਾਊ? ਚੱਲਦਾ ਨਹੀਂ ਜੀ ਸਾਡਾ ਖਰਚਾ ਘਰ ਦਾ।
ਸੱਤ ਜੀ ਆ ਜੀ ਫਿਰ।
ਬਸ ਸਾਡੀ ਸਰਕਾਰ ਤੋਂ ਮੰਗ ਆ, ਨਾ ਤਾਂ ਜੀ ਸਾਡੀ ਮਦਦ ਕਰਨ, ਨਾਲੇ ਸਾਡਾ ਮੁੰਡਾ ਘਰੇ ਲਿਆਂਦਾ ਜਾਵੇ।
ਕੀ ਹੁਣ ਪਰ ਅਸੀਂ ਦਰਸ਼ਕਾਂ ਦੇ ਨਾਲ ਗੱਲ ਕਰਾਵਾਂਗੇ ਇਸ ਪਿੰਡ ਤੋਂ ਜਿਹੜੇ ਹੈਗੇ ਬਾਬਾ ਦਰਸ਼ਨ ਸਿੰਘ ਜੀ ਪਰਿਵਾਰ ਦੇ ਨਾਲ ਜਿਹੜੇ ਹੈਗੇ ਨੇ, ਇਹ ਔਖੀ ਘੜੀ ਦੇ ਵਿੱਚ ਜਿਹੜੇ ਹਮਾਇਤ ਦੇ ਤੌਰ ਤੇ ਖੜੇ ਨੇ। ਗੱਲ ਕਰਾਵਾਂਗੇ ਉਹਨਾਂ ਦੇ ਨਾਲ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਬਾਬਾ ਜੀ, ਕੀ ਕਹਿਣਾ ਚਾਹੋਗੇ? ਇਹ ਬੱਚਾ ਬੁੱਧਰਾਮ ਜਿਹੜਾ ਹੈਗਾ ਤੁਹਾਡੇ ਪਿੰਡ ਦਾ ਵਸਨੀਕ ਆ, ਬਹੁਤ ਵੱਡੀਆਂ ਆਸਾਂ ਲੈ ਕੇ ਅ, ਗਿਆ ਸੀ ਬਹਿਰੀਨ ਦੇ ਵਿੱਚ, ਪਰ ਮਿਸਿੰਗ ਹੋ ਗਿਆ, ਪਰਿਵਾਰ ਨਾਲ ਗੱਲਬਾਤ ਨਹੀਂ ਹੋਈ ਹੈਗੀ, ਪਰਿਵਾਰ ਸਦਮੇ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੋ ਪਰਿਵਾਰ ਦੀ ਪੀੜਤ ਪਰਿਵਾਰ ਹੈ, ਇਹ ਸਰਕਾਰ ਅੱਗੇ ਬੇਨਤੀਆਂ ਕਰ ਰਿਹਾ, ਜਿਨ੍ਹਾਂ ਦਾ ਪੁੱਤਰ ਕਈ ਸਾਲਾਂ ਤੋਂ ਵਿਛੜਿਆ ਹੋਇਆ, ਪਰਿਵਾਰ ਦੇ ਨਾਲ ਗੱਲਬਾਤ ਨਹੀਂ ਹੋਈ, ਮਜ਼ਦੂਰੀ ਕਰਨ ਵਾਸਤੇ ਗਿਆ ਸੀ, ਪਰ ਉਹ ਹੁਣ ਪਰਿਵਾਰ ਬੜਾ ਭਾਵੁਕ ਹੈ, ਜਿਹਨੂੰ ਜਿਸ ਦੇ ਨਾਲ ਕੋਈ ਤਾਲੁਕਾਤ ਨਹੀਂ ਹੋਏ, ਗੱਲਬਾਤ ਨਹੀਂ ਹੋ ਰਹੀ। ਜਿਸ ਕਰਕੇ ਅਸੀਂ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਵੀ ਜਿੱਥੇ ਵੀ ਤੱਕ ਇਹ ਵੀਡੀਓ ਪਹੁੰਚਦੀ ਹੈ, ਸਾਡੇ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਹਮਦਰਦ ਟੀਵੀ ਵਾਲੇ ਆਏ ਨੇ ਅਤੇ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਵੀ ਭਾਈ ਇਹ ਵੀਡੀਓ ਮੰਤਰੀਆਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ, ਜਾਂ ਕਿ ਉਹ ਸੁਣ ਕੇ ਇਹ ਪਰ ਪੀੜਤ ਪਰਿਵਾਰ ਦੀ ਮਦਦ ਕੀਤੀ ਜਾਵੇ, ਉਹ ਬੱਚਾ ਵਾਪਸ ਪਰਿਵਾਰ ਦੇ ਨਾਲ ਭੇਜਿਆ ਜਾਵੇ ਤਾਂ ਕਿ ਪਰਿਵਾਰ ਸੁਖੀ ਵਸੇ। ਗਰੀਬ ਪਰਿਵਾਰ ਹੈ। ਇਹੋ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਇਹ ਉਹ ਬੱਚੇ ਨੂੰ ਮਿਲਾਇਆ ਜਾਵੇ।
ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੇ ਹੈਗੇ ਨੇ ਇਸ ਔਖੀ ਘੜੀ ਦੇ ਵਿੱਚ ਹਮਦਰਦੀ ਜਤਾਉਣ ਪਹੁੰਚੇ ਬਾਬਾ ਜੀ ਵੱਲੋਂ ਬਹੁਤ ਸੋਹਣੇ ਵਿਚਾਰ ਕੀਤੇ ਗਏ ਨੇ। ਅਸੀਂ ਵੀ ਵਾਰੀ-ਵਾਰੀ ਆਪਣੇ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਸਾਡੇ ਜਿਹੜੇ ਹੈਗੇ ਨੇ ਸੈਂਟਰ ਗੌਰਮੈਂਟ ਦੇ ਮੰਤਰੀ ਜਾਂ ਪੰਜਾਬ ਗੌਰਮੈਂਟ ਦੇ ਮੰਤਰੀ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਨ, ਤਾਂ ਕਿ ਇਹ ਪਰਿਵਾਰ ਜਿਹੜਾ ਹੈਗਾ ਮੁੜ ਤੋਂ ਲੈ ਕੇ ਜਿਹੜੀਆਂ ਆਸਾਂ ਨੂੰ ਬੈਠੇ ਨੇ ਵੀ ਸਾਡਾ ਬੇਟਾ ਸਾਡੇ ਵਿੱਚ ਆ ਕੇ ਬੈਠੇ, ਮੁੜ ਤੋਂ ਸਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਆਉਣ। ਅ, ਤੁਹਾਨੂੰ ਵਾਰੀ-ਵਾਰੀ ਜਿਹੜੀ ਅਜਿਹੇ ਅਸੀਂ ਅ, ਲੋੜਵੰਦ ਪਰਿਵਾਰ ਹੈਗੇ ਨੇ ਜਿਨ੍ਹਾਂ ਦੇ ਕੋਈ ਮਜਬੂਰੀਆਂ ਪਈਆਂ, ਅਸੀਂ ਉਹਨਾਂ ਦੀਆਂ ਸਟੋਰੀਆਂ ਸਮੇਂ-ਸਮੇਂ ਸਿਰ ਜਿਹੜੇ ਹੈਗੇ ਚੈਨਲ on air ਦੇ ਮਾਧਿਅਮ ਰਾਹੀਂ ਦਿਖਾਉਂਦੇ ਰਹਿੰਦੇ ਹਾਂ। ਪਰ ਤੁਹਾਡਾ ਵੀ ਫਰਜ਼ ਬਣਦਾ ਹੈਗਾ ਕਿ ਅਜਿਹੀ ਸਟੋਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੇ ਪਰਿਵਾਰ ਨੂੰ ਹੈਗਾ ਇਨਸਾਫ ਮਿਲ ਸਕੇ, ਉਹਨਾਂ ਦਾ ਪੁੱਤਰ ਜਿਹੜਾ ਹੈਗਾ ਉਹਨਾਂ ਦੇ ਵਿੱਚ ਵਾਪਸ ਆ ਸਕੇ। ਮੈਂ ਤੁਹਾਨੂੰ ਦਿਖਾ ਰਿਹਾ ਅ, ਪਿੰਡ ਕਲਿਆਣ ਤੋਂ ਉਸ ਦੁਖੀ ਪਰਿਵਾਰ ਦੀ ਸਟੋਰੀ, ਅ, ਮਲੇਰਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੋਲਾ, ਕੈਮਰਾ ਪਰਸਨ ਹਰਮਨ ਦੇ ਨਾਲ on air ਲਈ।